ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ, ਤੀਸਰੇ ਪਾਤਸ਼ਾਹ, ਜਿਨ੍ਹਾਂ ਦੇ ਬਾਰੇ ਭੱਟ ਸਾਹਿਬਾਨ ਗੁਰਾਂ ਦੀ ਸਵਈਆਂ ਦੇ ਵਿੱਚ ਉਸਤਤ ਕਰਦੇ, ਬਖਸ਼ਿਸ਼ ਕਰਦੇ ਹਨ। ਜਾਮ ਗੁਰੂ ਹੋਏ ਬਲ, ਧਨ ਹੈ ਕਿਆ ਗਰਬ ਦਿਜੈ। ਹੇ ਧੰਨ ਗੁਰੂ ਅਮਰਦਾਸ, ਜਿਸ ਮਨੁੱਖ ਨੇ ਤੇਰੇ ਚਰਨਾਂ ਦਾ ਆਸਰਾ ਲਿਆ ਹੋਵੇ, ਜਿਹੜਾ ਧਨ ਹੈ, ਮਾਇਆ ਹੈ, ਉਹ ਵੀ ਉਸ ਮਨੁੱਖ ਨੂੰ, ਉਹ ਮਨੁੱਖ ਮਾਇਆ ਤੋਂ ਡੋਲਦਾ ਨਹੀਂ। ਧਨ ਹੈ ਕਿਆ ਗਾਰਬ ਦਿਜੈ, ਕਿਉਂਕਿ ਕੁਝ ਮਨੁੱਖ ਦੇ ਕੋਲ ਮਾਇਆ ਧਨ ਸੰਪਦਾ ਆ ਜਾਵੇ ਤੇ ਮਨੁੱਖ ਫਿਰ ਦੂਸਰੇ ਨੂੰ ਬੁਰਾ, ਜਿਹੜਾ ਹੰਕਾਰ ਹੈ ਧਨ ਦਾ, ਇਹ ਮਨੁੱਖ ਦੇ ਉੱਪਰ ਹਾਵੀ ਹੋ ਜਾਂਦਾ ਹੈ। ਤੇ ਭੱਟ ਸਾਹਿਬਾਨ ਬਖਸ਼ਿਸ਼ ਕਰਦੇ ਹਨ, ਹੇ ਧੰਨ ਗੁਰੂ ਅਮਰਦਾਸ ਜੀਓ, ਜਿਸ ਦੇ ਤੁਸੀਂ ਬਲ ਹੋਵੋ, ਉਹ ਮਾਇਆ ਦੇ ਵਿੱਚ ਆ ਕੇ ਡੋਲਦਾ ਨਹੀਂ, ਉਹ ਹੰਕਾਰ ਨਹੀਂ ਕਰਦਾ। ਜਾਂ ਕੋਈ ਮਨੁੱਖ ਉਹਨੂੰ ਮਾਇਆ ਦਾ ਲਾਲਚ ਦੇ ਕੇ ਉਹਨੂੰ ਖਰੀਦ ਨਹੀਂ ਸਕਦਾ।